ਥੋੜ੍ਹਾ ਜਿਹਾ ਕੰਮ ਕੀਤਾ ਤੇ ਥਕਾਵਟ, ਥੋੜ੍ਹਾ ਜਿਹਾ ਕਿਤੇ ਬਾਹਰ ਗਏ, ਆਉਂਦੇ ਸਾਰ ਥਕਾਵਟ, ਜ਼ਿਆਦਾ ਸੌਣ ਤੋਂ ਬਾਅਦ ਵੀ ਥਕਾਵਟ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨਾਲ ਤੁਹਾਡੀ ਦਿਨ ਰਾਤ ਐਨਰਜੀ ਹੈਗੀ ਹੈ ਜਿਹੜੀ ਉਹ ਬਰਕਰਾਰ ਰਹਿ ਸਕਦੀ ਹੈ।
ਸਰੀਰ ਉੱਠਦਾ ਹੀ ਨਹੀਂ ਪਿਆ, ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ ਪਿਆ, ਉਹਨਾਂ ਵਾਸਤੇ ਸਾਰੇ ਆਪਾਂ ਜਿਹੜਾ ਫਾਰਮੂਲਾ ਅੱਜ ਦੇਣ ਜਾ ਰਹੇ ਹਾਂ। ਫਰੂਕੀ ਸਾਹਿਬ, ਪਹਿਲੇ 3 ਦਿਨਾਂ ਦੇ ਵਿੱਚ ਇਹ ਫਾਰਮੂਲਾ ਆਪਣਾ ਕਮਾਲ ਵਿਖਾਏਗਾ। ਪਹਿਲੇ 3 ਦਿਨਾਂ ਦੇ ਵਿੱਚ ਭੈਣਾਂ ਦੇ ਉੱਪਰ ਵੀ ਇਹ ਬਹੁਤ ਵਧੀਆ ਫਾਰਮੂਲਾ ਕੰਮ ਕਰੇਗਾ ਔਰ ਦੂਸਰੇ ਨੰਬਰ ਤੇ ਸਾਡੇ ਵੀਰ ਜਿਹੜੇ ਵੀਕਨੈਸ, ਕਮਜ਼ੋਰੀ ਦੇ ਵਿੱਚ ਚੱਲਦੇ ਪਏ ਨੇ, ਉਹਨਾਂ ਤੇ ਵੀ ਇਹ ਪਹਿਲੇ 3 ਦਿਨਾਂ ਦੇ ਵਿੱਚ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦੇਗਾ।
ਮੈਨੂੰ ਥਕਾਵਟ ਬਹੁਤ ਰਹਿੰਦੀ, ਬਹੁਤ ਲੱਤਾਂ ਬਹੁਤ ਦਰਦ ਕਰਦੀਆਂ, ਮਾਸਪੇਸ਼ੀਆਂ ਜਿਹੜੀਆਂ ਜਿਵੇਂ ਅਕੜ ਜਾਂਦੀਆਂ ਨਾ, ਇਸ ਤਰ੍ਹਾਂ ਹੋ ਰਿਹਾ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਮੈਨੂੰ ਪ੍ਰੋਬਲਮ ਤਾਂ 4-5 ਸਾਲ ਤੋਂ ਹੈ।
ਤੇ ਫਿਰ ਜਦੋਂ ਤੁਸੀਂ ਡਾਕਟਰ ਰਾਏ ਸਾਹਿਬ ਕੋਲ ਆਏ, ਕੀ ਫਰਕ ਪਿਆ?
ਮੈਨੂੰ ਮਤਲਬ ਜਿਹੜਾ ਅਕੜਾਪਨ ਸੀ ਨਾ ਮੇਰੀਆਂ ਲੱਤਾਂ ਦਾ, ਉਹ ਪੂਰਾ ਮਤਲਬ ਮਹਿਸੂਸ ਹੋਣ ਲੱਗ ਪਿਆ।
ਠੀਕ ਹੈ, ਤੇ ਥਕਾਵਟ ਸੀ?
ਥਕਾਵਟ ਵੀ।
ਤੁਹਾਨੂੰ ਆਹ ਦੁੱਧ ਦੱਸਿਆ ਸੀ ਡਾਕਟਰ ਸਾਹਿਬ ਨੇ?
ਹਾਂਜੀ।
ਜਿਵੇਂ ਸਾਡੀ ਬਾਡੀ 'ਚ ਐਸਿਡ ਲੈਵਲ ਵੱਧਦਾ ਹੈ, ਐਨਰਜੀ ਘਟਦੀ ਹੈ, ਐਲਕਲਾਈਨ ਫਟ ਬਾਡੀ ਦੇ ਵਿੱਚੋਂ ਮਿਲ ਹੀ ਨਹੀਂ ਰਿਹਾ ਸਾਡੀ ਬਾਡੀ ਨੂੰ, ਤਾਂ ਬਾਡੀ ਵੀਕਨੈਸ ਮਹਿਸੂਸ ਕਰੇਗੀ ਹੀ ਕਰੇਗੀ।
ਕੰਮ ਕੀ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ ਇਹ? ਮੰਨ ਲਓ ਅਗਰ ਕੋਈ ਸਾਡੀ ਭੈਣ, ਸਾਡਾ ਵੀਰ ਇਸ ਨੁਸਖੇ ਫਾਰਮੂਲੇ ਨੂੰ ਅਪਣਾਉਂਦਾ ਹੈ।
ਇਹਨੇ ਸਾਡੇ ਨਰਵਸ ਸਿਸਟਮ ਨੂੰ ਟੋਨ ਅਪ ਕਰਨਾ ਹੈ, ਜਿਹਦੇ ਨਾਲ ਤੁਹਾਡੀ ਬਾਡੀ 'ਚ ਸਾਰਾ ਦਿਨ ਦੀ ਜਿਹੜੀ ਵੀਕਨੈਸ ਹੈ ਉਹ ਦੂਰ ਹੋ ਕੇ ਬਾਡੀ ਨੂੰ ਆਪਾਂ ਐਨਰਜੀ ਦੇ।
ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਦਿਨੇ ਬੰਦਾ ਠੀਕ ਰਹਿੰਦਾ ਹੈ, ਘਰ 'ਚ ਵੀ ਆ ਕੇ ਚਲੋ ਠੀਕ ਰਹਿੰਦਾ ਬੰਦਾ ਜਦੋਂ ਘਰੇ ਵੀ ਆ ਜਾਂਦਾ ਹੈ, ਪਰ ਜਦੋਂ ਰਾਤ ਦੀ ਵਾਰੀ ਆਉਂਦੀ ਹੈ ਫਿਰ ਉਹਦੀ ਲੱਤਾਂ ਕੰਬਣ ਲੱਗ ਜਾਂਦੀਆਂ ਨੇ।
ਆਪਣਾ ਜਿਹੜਾ ਇਹ ਫਾਰਮੂਲਾ ਹੈ ਸਪੈਸ਼ਲ ਉਹਨਾਂ ਵੀਰਾਂ ਵਾਸਤੇ ਵੀ ਹੈ ਜਿਹੜਾ ਵਿਆਹੁਤਾ ਜ਼ਿੰਦਗੀ ਤੋਂ ਅੱਜ ਨਿਰਾਸ਼ ਚੱਲਦੇ ਪਏ ਨੇ। ਉਹ ਖੁਸ਼ੀ-ਖੁਸ਼ੀ ਘਰੇ ਆਉਣਗੇ, ਆਪਣੀ ਵਿਆਹੁਤਾ ਜ਼ਿੰਦਗੀ ਨੂੰ ਜਿਹੜਾ ਹੈ ਉਹ ਬਖੂਬੀ ਅੱਛੇ ਢੰਗ ਨਾਲ ਨਿਭਾ ਸਕਦੇ ਨੇ ਇਹਦੇ ਨਾਲ।
ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ ਹੈ, ਕਿਸ ਤਰੀਕੇ ਨਾਲ ਬਣਨਾ ਹੈ?
ਕਰਨਾ ਕੀ ਹੈ ਕਿ ਇੱਕ ਗਲਾਸ ਦੁੱਧ ਦਾ ਲੈਣਾ ਹੈ ਔਰ ਦੁੱਧ ਨੂੰ ਆਪਾਂ ਉਬਾਲਣ ਲਈ ਰੱਖ ਦਿੱਤਾ ਹੈ। ਉਹ ਨਾਲ ਹੀ ਦੁੱਧ 'ਚ ਉਬਾਲਾ ਆਉਂਦੇ ਸਮੇਂ ਉਹਦੇ ਵਿੱਚ ਤਿੰਨਾਂ ਦੇ ਬੀਜ ਪਾ ਦੇਣੇ ਨੇ, ਇੱਕ ਚਮਚ ਦੇਸੀ ਘਿਓ ਔਰ ਇਹ ਭੁੰਨਿਆ ਹੋਇਆ ਘੀ ਦੇ ਵਿੱਚ ਜਿਹੜਾ ਇੱਕ ਚਮਚ ਹੈ, ਇਹ ਵੀ ਤੁਸੀਂ ਇਸ ਦੁੱਧ ਦੇ ਵਿੱਚ ਐਡ ਕਰ ਦੇਣਾ, ਇਹਨੂੰ ਤੁਸੀਂ ਵਿੱਚ ਐਡ ਕਰ ਦੇਣਾ ਹੈ।
ਇਹ ਨੁਸਖਾ ਫਾਰਮੂਲਾ ਬਿਲਕੁਲ ਤਿਆਰ ਬਰ ਤਿਆਰ ਹੈ। ਹੁਣ ਸਾਨੂੰ ਇਹ ਦੱਸ ਦਿਓ ਵੀ ਕਿਸ ਵੇਲੇ ਜਿਹੜਾ ਇਹ ਦੁੱਧ ਹੈਗਾ ਇਨਟੇਕ ਕਰਨਾ ਹੈ ਬੈਸਟ ਰਿਜ਼ਲਟ ਲੈਣ ਵਾਸਤੇ?
ਬੈਸਟ ਰਿਜ਼ਲਟ ਲੈਣ ਵਾਸਤੇ ਫਰੂਕੀ ਸਾਹਿਬ, ਇਹਨੂੰ ਰਾਤ ਦੇ ਟਾਈਮ ਆਪਾਂ ਸੌਂਦੇ ਟਾਈਮ ਇਹਨੂੰ ਯੂਜ਼ ਕਰ ਸਕਦੇ ਹਾਂ।
ਫਿਰ ਜਿਨ੍ਹਾਂ ਤੇ ਨੁਸਖੇ ਟੋਟਕੇ ਚੱਲਦੇ ਨਹੀਂ, ਕੰਮ ਨਹੀਂ ਕਰਦੇ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਉਹਨਾਂ ਵਾਸਤੇ ਤਾਂ ਸਰ ਆਪਣਾ ਜਿਹੜਾ ਇਹ ਇਲੈਕਟ੍ਰੋ ਹੋਮਿਓਪੈਥੀ ਦਾ ਜਿਹੜਾ ਫਾਰਮੂਲਾ ਹੈ, ਇਹ ਬਾ ਕਮਾਲ ਕੰਮ ਕਰੇਗਾ।
ਜਿਨ੍ਹਾਂ ਦੀ ਰਾਤ ਨੂੰ ਲੱਤਾਂ ਕੰਬਦੀਆਂ ਨੇ ਜੀ?
ਵਿਆਹੁਤਾ ਜ਼ਿੰਦਗੀ ਵਾਲੇ ਜਿਹੜੇ ਨਿਰਾਸ਼ ਚੱਲਦੇ ਪਏ ਨੇ, ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਬਤ ਹੋਣ ਵਾਲਾ ਇਹ ਫਾਰਮੂਲਾ ਹੈ।
ਥੋੜ੍ਹਾ ਜਿਹਾ ਕੰਮ ਕੀਤਾ ਤੇ ਥਕਾਵਟ, ਥੋੜ੍ਹਾ ਜਿਹਾ ਕਿਤੇ ਬਾਹਰ ਗਏ, ਆਉਂਦੇ ਸਾਰ ਥਕਾਵਟ, ਜ਼ਿਆਦਾ ਸੌਣ ਤੋਂ ਬਾਅਦ ਵੀ ਥਕਾਵਟ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਅੱਜ ਕੱਲ੍ਹ ਜਿਹੜੀ ਥਕਾਵਟ ਹੈ, ਇਹ ਕਿਸੇ ਦੀ ਦੂਰ ਹੋ ਹੀ ਨਹੀਂ ਰਹੀ। ਪਹਿਲਾਂ ਹੁੰਦਾ ਸੀ ਕਿ ਅਸੀਂ ਸਫ਼ਰਾਂ ਦੇ ਵਿੱਚੋਂ ਜਦੋਂ ਆਉਂਦੇ ਸੀ ਤਾਂ ਸਾਡਾ ਸਰੀਰ ਥੱਕ ਜਾਂਦਾ ਸੀ, ਪਰ ਅੱਜ ਬਹੁਤ ਲੋਕ ਹੈਗੇ ਨੇ ਜਿਹੜੇ ਸੌਣ ਤੋਂ ਬਾਅਦ ਵੀ ਥੱਕ ਜਾਂਦੇ ਨੇ। ਬਹੁਤ ਲੋਕ ਨੇ ਕੰਮਾਂ ਕਾਰਾਂ ਤੋਂ ਆ ਕੇ ਉਹਨਾਂ ਨੂੰ ਥਕਾਵਟ ਜਿਹੜੀ ਇੰਨੀ ਜ਼ਿਆਦਾ ਫੀਲ ਹੁੰਦੀ ਹੈ ਕਿ ਉਹ ਆਪਣੇ ਪਰਿਵਾਰ ਨੂੰ ਸਮਾਂ, ਆਪਣੇ ਬੱਚਿਆਂ ਨੂੰ ਸਮਾਂ ਉਹ ਦੇ ਹੀ ਨਹੀਂ ਪਾਉਂਦੇ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨਾਲ ਤੁਹਾਡੀ ਦਿਨ ਰਾਤ ਐਨਰਜੀ ਹੈਗੀ ਹੈ ਜਿਹੜੀ ਉਹ ਬਰਕਰਾਰ ਰਹਿ ਸਕਦੀ ਹੈ। ਸਾਡੇ ਨਾਲ ਨੇ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਵਾਲੇ ਡਾਕਟਰ ਗੁਰਿੰਦਰ ਸਿੰਘ ਰਾਏ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਨੁਸਖਾ ਫਾਰਮੂਲਾ ਕਿਵੇਂ ਕੰਮ ਕਰਦਾ ਔਰ ਕਿਹੜੇ ਲੋਕਾਂ ਤੇ। ਇਹ ਤੁਸੀਂ ਦੇਖੋ ਇੱਕ ਵਾਰ, ਇੱਥੇ ਇਹ ਮਿਸ਼ਰੀ ਹੈਗੀ ਹੈ ਜਿਹੜੀ ਸਭ ਤੋਂ ਫਸਟ ਕੌਲੀ ਦੇ ਵਿੱਚ ਪਈ ਹੈ, ਪਹਿਲੀ ਕਟੋਰੀ ਦੇ ਵਿੱਚ ਪਈ ਹੈ। ਉਸ ਤੋਂ ਬਾਅਦ ਇਸਬਗੋਲ ਦਾ ਬਰਾਦਾ ਹੈ, ਇਸ ਦੇ ਨਾਲ ਹੀ ਖਸਖਸ ਰੱਖੀ ਹੈ, ਦੇਸੀ ਘੀ ਹੈ, ਇਲਾਇਚੀ ਹੈ ਔਰ ਸਾਡਾ ਸਭ ਦਾ ਫੇਵਰੇਟ ਦੁੱਧ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਹਕੀਕਤ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਹਕੀਕਤ ਟੀਵੀ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਅਸੀਂ ਸਮਝੀਏ, ਤੁਸੀਂ ਕਹਿ ਰਹੇ ਹੋ ਕਿ ਦਿਨ ਰਾਤ ਐਨਰਜੀ ਸੇਵਰ ਜਿਹੜਾ ਇਹ ਨੁਸਖਾ ਹੈਗਾ, ਐਨਰਜੀ ਤੁਹਾਡੀ ਵਧਾਏਗਾ ਵੀ, ਐਨਰਜੀ ਤੁਹਾਡੀ ਬਚਾਏਗਾ ਵੀ ਔਰ ਤੁਹਾਨੂੰ ਤੰਦਰੁਸਤ ਵੀ ਰੱਖੇਗਾ। ਇਹ ਸਮਝਾਂਗੇ ਤੁਹਾਡੇ ਕੋਲ। ਸਾਨੂੰ ਪਹਿਲਾਂ ਇਹ ਦੱਸੋ ਵੀ ਪਹਿਲਾਂ ਤਾਂ ਸਾਡੇ ਜਿਹੜੇ ਬਜ਼ੁਰਗ ਸੀ, ਵੱਡੇ ਵਡੇਰੇ ਸੀ, ਦਿਨ ਰਾਤ ਕੰਮ ਕਰਦੇ ਸੀ, ਦਿਨੇ ਵੀ ਰਾਤ ਨੂੰ ਵੀ, ਪਰ ਕਦੇ ਥਕਾਵਟ ਨਾਂ ਦੀ ਚੀਜ਼ ਉਹਨਾਂ ਦੇ ਨੇੜੇ ਨਹੀਂ ਸੀ ਆਉਂਦੀ। ਇਸ ਵੇਲੇ ਵਾਈਟ ਕਾਲਰਸ ਜੌਬਸ ਕਰਦੇ ਨੇ ਸਾਡੇ ਬੱਚੇ, ਸਾਡੇ ਬੱਚੀਆਂ, ਸਾਡੇ ਭਰਾ, ਤੇ ਘਰ ਦੇ ਵਿੱਚ ਰਸੋਈ ਦੇ ਵਿੱਚ ਸਾਡੀਆਂ ਭੈਣਾਂ ਕੰਮ ਕਰਦੀਆਂ ਨੇ, ਹੈ ਨਾ, ਤੇ ਉਹ ਛੇਤੀ ਥੱਕ ਜਾਂਦੀਆਂ ਨੇ। ਕਾਰਨ ਕੀ ਹੈ?
ਇਹਦੇ ਵਿੱਚ ਪਿੱਛੇ ਫਰੂਕੀ ਸਾਹਿਬ ਬਹੁਤ ਸਾਰੇ ਕਾਰਨ ਨੇ। ਜਿਵੇਂ ਕਿ ਸਭ ਤੋਂ ਪਹਿਲਾਂ ਤੇ ਮੇਜਰ ਕਾਰਨ ਆ ਜਾਂਦਾ ਹੈ ਕਿ ਜੋ ਅਸੀਂ ਅੱਜ ਖਾ ਰਹੇ ਹਾਂ, ਉਹਦੇ ਵਿੱਚ ਉਹ ਐਨਰਜੀ ਨਹੀਂ ਹੈਗੀ, ਉਹ ਵਿਟਾਮਿਨਸ ਨਹੀਂ ਹੈਗੇ, ਉਹ ਪ੍ਰੋਟੀਨਸ ਨਹੀਂ ਹੈਗੇ, ਉਹ ਫਾਈਬਰ ਨਹੀਂ ਹੈ ਜਿਹਨੇ ਸਾਡੀ ਬਾਡੀ ਨੂੰ ਸਾਰਾ ਦਿਨ ਇੱਕ ਐਨਰਜੀ ਦੇਣੀ ਸੀਗੀ। ਆਪਾਂ ਪਾਣੀ ਦੀ ਗੱਲ ਕਰ ਲਈਏ ਕਿ ਪਹਿਲਾਂ ਸਾਡੇ ਬਜ਼ੁਰਗ ਖੇਤਾਂ 'ਚ ਕੰਮ ਕਰਦੇ ਸੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਲਈ ਆ, ਖੇਤਾਂ 'ਚੋਂ ਖਾਲ ਦਾ ਪਾਣੀ ਵੀ ਪੀਂਦੇ ਸੀ ਤੇ ਸਾਰਾ ਦਿਨ ਬਿਨਾਂ ਰੋਟੀ ਤੋਂ ਵੀ ਉਹ ਜਿੰਨਾ ਉਹ ਬਲਦ ਜੁੱਤਦੇ ਸੀ ਖੇਤ ਦੇ ਵਿੱਚ, ਉਹਦੇ ਨਾਲੋਂ ਜ਼ਿਆਦਾ ਕੰਮ ਉਹ ਖੁਦ ਕਰ ਜਾਂਦੇ ਸੀਗੇ। ਕਿਉਂਕਿ ਸਰੀਰ 'ਚ ਐਨਰਜੀ ਇੰਨੀ ਸੀ। ਤਾਂ ਉਸ ਟਾਈਮ ਦਾ ਖਾਲਾਂ ਦਾ ਪਾਣੀ ਵੀ, ਟੋਭਿਆਂ ਦਾ ਪਾਣੀ ਵੀ ਘਿਓ ਵਰਗੂੰ ਕੰਮ ਕਰਦਾ ਸੀ। ਔਰ ਅੱਜ ਫਰੂਕੀ ਸਾਹਿਬ ਜਿਹੜਾ ਅਸੀਂ ਪਾਣੀ ਪੀ ਰਹੇ ਹਾਂ, ਉਹ ਅਸੀਂ ਆਰਓ ਵਾਟਰ, ਜਿਹਦੇ ਵਿੱਚ ਇੱਕ ਵੀ ਉਹ ਮਿਨਰਲਸ ਨਹੀਂ ਹੈਗਾ ਜਿਹਨੇ ਸਾਡੀ ਬਾਡੀ ਨੂੰ ਐਨਰਜੀ ਦੇਣੀ ਹੈ, ਜਿਹਨੇ ਸਾਡੇ ਬਾਡੀ ਦੇ ਜਿਹੜੇ ਸੈੱਲ ਨੇ ਉਹਨਾਂ ਨੂੰ ਐਨਰਜੀ ਦੇ ਕੇ ਪੂਰਾ ਦਿਨ ਐਕਟਿਵ ਰੱਖਣਾ। ਸੋ ਸਾਡਾ ਖਾਣ ਪੀਣ ਜਿਹੜਾ ਹੈ, ਉਹ ਪਹਿਲੇ ਨੰਬਰ ਤੇ ਮਸਟ ਹੈ, ਸਾਡੀ ਵੀਕਨੈਸ ਦਾ ਕਾਰਨ ਬਣਿਆ ਹੋਇਆ। ਦੂਸਰੇ ਨੰਬਰ ਤੇ ਆਪਾਂ ਗੱਲ ਕਰ ਲਈਏ, ਜਿੰਨੇ ਵੀ ਸਾਡੇ ਪੈਕੇਜਿੰਗ ਫੂਡ ਆ ਰਹੇ ਨੇ, ਕਿਉਂਕਿ ਜਿਹੜੇ ਪੈਕੇਟ ਦੇ ਵਿੱਚ ਫੂਡ ਆ ਗਿਆ, ਉਹ ਬਿਨਾਂ ਪ੍ਰੈਜ਼ਰਵੇਟਿਵ ਤੋਂ ਪੈਕ ਨਹੀਂ ਹੋਏ, ਔਰ ਉਹੀ ਜਿਹੜਾ ਪ੍ਰੈਜ਼ਰਵੇਟਿਵ ਵਾਲਾ ਫੂਡ ਜਿਹੜਾ ਅਸੀਂ ਬਾਡੀ ਨੂੰ ਇਨਟੇਕ ਕਰ ਰਹੇ ਹਾਂ, ਉਹਦੇ ਵਿੱਚ ਜਰਾ ਜਿੰਨੀ ਵੀ ਐਨਰਜੀ ਨਹੀਂ ਹੈਗੀ। ਔਰ ਤੀਸਰੇ ਨੰਬਰ ਤੇ ਆ ਗਿਆ ਆਇਲੀ ਫੂਡ। ਜਿੰਨਾ ਵੀ ਤਲਿਆ ਹੋਇਆ, ਭੁੰਨਿਆ ਹੋਇਆ ਅਸੀਂ ਖਾਣਾ ਖਾ ਰਹੇ ਹਾਂ, ਉਹਦੇ ਨਾਲ ਵੀ ਸਾਡੇ ਸਰੀਰ 'ਚ ਐਨਰਜੀ ਨਹੀਂ ਆ ਰਹੀ, ਸਗੋਂ ਕਿ ਸਾਡੀ ਬਾਡੀ 'ਚ ਐਸਿਡ ਦੀ ਲੈਵਲ ਵੱਧ ਜਾਂਦਾ। ਜਿਵੇਂ ਸਾਡੀ ਬਾਡੀ 'ਚ ਐਸਿਡ ਲੈਵਲ ਵੱਧਦਾ ਹੈ, ਐਨਰਜੀ ਘਟਦੀ ਹੈ, ਐਲਕਲਾਈਨ ਫਟ ਬਾਡੀ ਦੇ ਵਿੱਚੋਂ ਮਿਲ ਹੀ ਨਹੀਂ ਰਿਹਾ ਸਾਡੀ ਬਾਡੀ ਨੂੰ, ਤਾਂ ਬਾਡੀ ਵੀਕਨੈਸ ਮਹਿਸੂਸ ਕਰੇਗੀ ਹੀ ਕਰੇਗੀ।
ਜੀ ਜੀ ਅੱਛਾ, ਜਿਹੜੇ ਲੋਕ ਇਸ ਵੇਲੇ ਪਰੇਸ਼ਾਨ ਹੈਗੇ ਨੇ, ਉਹ ਰਾਤ ਨੂੰ ਕੰਮਾਂ ਕਾਰਾਂ ਤੋਂ ਆਉਂਦੇ ਨੇ, ਆ ਕੇ ਐਵੇਂ ਉਹ ਕਹਿੰਦੇ ਨੇ ਜੀ ਸਾਨੂੰ ਰੋਟੀ ਨਹੀਂ ਚਾਹੀਦੀ, ਸਾਨੂੰ ਮੰਜਾ ਦੇ ਦਿਓ, ਫਟਾਫਟ ਅਸੀਂ ਸੌ ਜਾਈਏ, ਉਹਨਾਂ ਤੇ ਕੰਮ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ?
ਫਰੂਕੀ ਸਾਹਿਬ, ਉਹਨਾਂ ਵਾਸਤੇ ਹੀ ਖਾਸ ਕਰਕੇ ਆਪਾਂ ਇਹ ਨੁਸਖਾ ਦਾ ਫਾਰਮੂਲਾ ਜਿਹੜਾ ਹੈ ਤਿਆਰ ਕੀਤਾ ਹੈ ਕਿ ਜਿਹੜੇ ਕੰਮ ਤੇ ਗਏ ਨੇ, ਆਉਂਦੇ ਸਾਰ ਅਜੇ ਕੱਪੜੇ ਵੀ ਚੇਂਜ ਨਹੀਂ ਕੀਤੇ, ਪਰ ਉਹ ਕਹਿੰਦੇ ਵੀ ਪਹਿਲਾਂ ਰੈਸਟ, ਪਹਿਲਾਂ ਰੈਸਟ। ਰੈਸਟ ਜਿਹੜੀ ਉਹ ਜ਼ਰੂਰੀ ਹੈ, ਕਿਉਂਕਿ ਵੀਕਨੈਸ ਹੈ ਨਾ, ਸਰੀਰ ਉੱਠਦਾ ਹੀ ਨਹੀਂ ਪਿਆ, ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ ਪਿਆ, ਤਾਂ ਉਹ ਰੈਸਟ ਲੈਂਦੇ ਪੈਂਦੇ। ਤਾਂ ਉਹਨਾਂ ਵਾਸਤੇ ਸਾਰੇ ਆਪਾਂ ਜਿਹੜਾ ਫਾਰਮੂਲਾ ਅੱਜ ਦੇਣ ਜਾ ਰਹੇ ਹਾਂ।
ਜੀ ਜੀ ਅੱਛਾ, ਕੀ ਕੰਮ ਕੀ ਕਰੇਗਾ ਤੁਹਾਡਾ ਨੁਸਖਾ ਫਾਰਮੂਲਾ ਇਹ? ਮੰਨ ਲਓ ਅਗਰ ਕੋਈ ਸਾਡੀ ਭੈਣ, ਸਾਡਾ ਵੀਰ ਇਸ ਨੁਸਖੇ ਫਾਰਮੂਲੇ ਨੂੰ ਅਪਣਾਉਂਦਾ ਹੈ।
ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਬਾਡੀ ਦੇ ਵਿੱਚ ਜਿਹੜਾ ਐਲਕਾਲਾਈਨ ਜਿਹੜਾ ਘਟਿਆ ਹੋਇਆ ਬਾਡੀ ਦੇ ਵਿੱਚ, ਉਹਨੂੰ ਅਪ ਕਰੇਗਾ। ਦੂਸਰੇ ਨੰਬਰ ਤੇ ਇਸ ਫਾਰਮੂਲੇ ਦੇ ਵਿੱਚ ਆਪਾਂ ਇਸਬਗੋਲ ਦਾ ਜਿਹੜਾ ਬਰੂਦਾ ਵਰਤ ਰਹੇ ਹਾਂ, ਇਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਫਾਈਬਰ ਹੈ, ਜਿੰਨੇ ਸਾਡੀ ਬਾਡੀ ਦੇ ਵਿੱਚੋਂ ਟੌਕਸਿਨ ਨੂੰ ਰਿਮੂਵ ਕਰਨਾ ਹੈ, ਬਾਡੀ ਦੀ ਗੰਦਗੀ ਨੂੰ ਬਾਡੀ ਚੋਂ ਬਾਹਰ ਕੱਢਣਾ ਹੈ, ਇੱਕ ਬ੍ਰਸ਼ ਦਾ ਕੰਮ ਕਰਨਾ ਹੈ, ਕਿਉਂਕਿ ਬਹੁਤ ਲੰਬੇ ਟਾਈਮ ਤੋਂ ਜੋ ਅਸੀਂ ਖਾ ਰਹੇ ਹਾਂ, ਉਹ ਬਾਡੀ ਦੇ ਵਿੱਚ ਡਿਪੋਜ਼ਿਟ ਹੋਇਆ ਖੜਾ ਹੈ, ਉਹ ਰੁਕਿਆ ਖੜਾ ਹੈ। ਤਾਂ ਇਹਨੇ ਉਸ ਨੂੰ ਬ੍ਰਸ਼ ਦੀ ਤਰ੍ਹਾਂ ਇੱਕ ਵਾਰੀ ਬਾਡੀ ਚੋਂ ਬਾਹਰ ਕੱਢਣਾ, ਇੱਕ ਨਵੀਂ ਐਨਰਜੀ ਬਾਡੀ ਨੂੰ ਦੇਣੀ ਸ਼ੁਰੂ ਕਰ ਦੇਣੀ ਹੈ। ਇਹਦੇ ਵਿੱਚ ਆਪਾਂ ਦੇਸੀ ਘਿਓ ਵਰਤ ਰਹੇ ਹਾਂ, ਇਹਦੇ ਵਿੱਚ ਆਪਾਂ ਖਸਖਸ ਵਰਤ ਰਹੇ ਹਾਂ, ਔਰ ਖਸਖਸ ਦੇ ਬਾਰੇ ਮੈਂ ਗੱਲ ਕਰਾਂ ਤਾਂ ਇੱਕ ਬਹੁਤ ਹੀ ਲਾਜਵਾਬ ਫਾਰਮੂਲਾ ਹੈ ਜਿਹੜਾ ਸਾਡੀ ਬਾਡੀ ਨੂੰ ਐਨਰਜੀ ਦੇਵੇਗਾ ਔਰ ਸਾਡੀ ਬਾਡੀ ਦਾ ਨਰਵਸ ਸਿਸਟਮ ਜਿਹੜਾ ਹੈ ਉਹਨੂੰ ਸਟਿਮੂਲੇਟ ਕਰੇਗਾ, ਕਿਉਂਕਿ ਥੱਕਦੇ ਅਸੀਂ ਉਦੋਂ ਆ ਜਦੋਂ ਬਲੱਡ ਸਰਕੂਲੇਸ਼ਨ ਸਾਡਾ ਸਲੋ ਹੋ ਜਾਂਦਾ। ਤਾਂ ਉਹਦੇ ਵਾਸਤੇ ਸਪੈਸ਼ਲੀ ਜਿਹੜਾ ਖਸਖਸ ਹੈ, ਇਹਨੇ ਸਾਡੇ ਨਰਵਸ ਸਿਸਟਮ ਨੂੰ ਟੋਨ ਅਪ ਕਰਨਾ ਹੈ, ਜਿਹਦੇ ਨਾਲ ਤੁਹਾਡੀ ਬਾਡੀ 'ਚ ਸਾਰਾ ਦਿਨ ਦੀ ਜਿਹੜੀ ਵੀਕਨੈਸ ਹੈ ਉਹ ਦੂਰ ਹੋ ਕੇ ਬਾਡੀ ਨੂੰ ਆਪਾਂ ਐਨਰਜੀ ਦੇ ਲੈਣੀ ਹੈ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਦਿਨੇ ਬੰਦਾ ਠੀਕ ਰਹਿੰਦਾ ਹੈ, ਘਰ 'ਚ ਵੀ ਆ ਕੇ ਚਲੋ ਠੀਕ ਰਹਿੰਦਾ ਬੰਦਾ ਜਦੋਂ ਘਰੇ ਵੀ ਆ ਜਾਂਦਾ ਹੈ, ਪਰ ਜਦੋਂ ਰਾਤ ਦੀ ਵਾਰੀ ਆਉਂਦੀ ਹੈ ਫਿਰ ਉਹਦੀ ਲੱਤਾਂ ਕੰਬਣ ਲੱਗ ਜਾਂਦੀਆਂ ਨੇ ਜੀ।
ਹਾਂ ਫਰੂਕੀ ਸਾਹਿਬ, ਇਹਦੇ 'ਚ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈ। ਉਹਦੇ ਪਿੱਛੇ ਕਾਰਨ ਇਹ ਹੈ ਕਿ ਅੱਜ ਸਰੀਰ ਦੇ ਵਿੱਚ ਜਿਹੜੀ ਹੈ ਉਹ ਮਰਦਾਨਾ ਕਮਜ਼ੋਰੀ ਬਹੁਤ ਮਹਿਸੂਸ ਕਰਦੇ ਨੇ ਲੋਕ, ਔਰ ਮਰਦਾਨਾ ਕਮਜ਼ੋਰੀ ਜਦੋਂ ਬੋਡੀ 'ਚ ਫੀਲ ਹੁੰਦੀ ਹੈ ਤਾਂ ਉਹਦਾ ਪਹਿਲਾ ਅਸਰ ਸਾਡੇ ਮਾਈਂਡ ਤੇ ਜਾਂਦਾ ਹੈ ਕਿ ਮੈਂ ਆਪਣੇ ਪਰਿਵਾਰ ਦੇ, ਆਪਣੀ ਵਾਈਫ ਦੇ ਸਾਹਮਣੇ ਇੱਕ ਸ਼ਰਮਿੰਦਗੀ ਮਹਿਸੂਸ ਕਰਦੇ ਨੇ। ਤਾਂ ਉਹਦੇ ਕਰਕੇ ਵੀ ਜਦੋਂ ਸਟ੍ਰੈਸ ਲੰਬਾ ਟਾਈਮ ਬੰਦਾ ਕੋਈ ਸਿਰ ਤੇ ਲੈ ਰਿਹਾ ਹੁੰਦਾ, ਦਿਮਾਗ ਤੇ ਲੋਡ ਲੈ ਰਿਹਾ ਹੁੰਦਾ, ਤਾਂ ਉਹਦੇ ਨਾਲ ਵੀ ਸਰੀਰ ਦੇ ਵਿੱਚ ਵੀਕਨੈਸ ਰਹਿੰਦੀ ਹੈ, ਉਹਦੇ ਨਾਲ ਵੀ ਕਮਜ਼ੋਰੀ ਰਹਿੰਦੀ ਹੈ। ਤਾਂ ਆਪਣਾ ਜਿਹੜਾ ਇਹ ਫਾਰਮੂਲਾ ਹੈ, ਸਪੈਸ਼ਲ ਉਹਨਾਂ ਵੀਰਾਂ ਵਾਸਤੇ ਵੀ ਹੈ ਜਿਹੜਾ ਵਿਆਹੁਤਾ ਜ਼ਿੰਦਗੀ ਤੋਂ ਅੱਜ ਨਿਰਾਸ਼ ਚੱਲਦੇ ਪਏ ਨੇ। ਉਹਨਾਂ ਵਾਸਤੇ ਵੀ ਇੱਕ ਬਹੁਤ ਹੀ ਲਾਜਵਾਬ ਔਰ ਇੱਕ ਬਹੁਤ ਹੀ ਫਾਇਦੇਮੰਦ ਸਾਬਤ ਹੋਣ ਵਾਲਾ ਇਹ ਫਾਰਮੂਲਾ ਹੈ ਕਿ ਜਿਹਦੇ ਨਾਲ ਉਹਨਾਂ ਨੂੰ ਘਰੇ ਰਾਤ ਨੂੰ ਵਾਪਸ ਆਉਂਦੇ ਕੋਈ ਵੀ ਝਿਜਕ ਜਿਹੜੀ ਹੈ ਉਹ ਨਹੀਂ ਆਏਗੀ। ਉਹ ਖੁਸ਼ੀ-ਖੁਸ਼ੀ ਘਰੇ ਆਉਣਗੇ, ਆਪਣੀ ਵਿਆਹੁਤਾ ਜ਼ਿੰਦਗੀ ਨੂੰ ਜਿਹੜਾ ਹੈ ਉਹ ਬਖੂਬੀ ਅੱਛੇ ਢੰਗ ਨਾਲ ਨਿਭਾ ਸਕਦੇ ਨੇ ਇਹਦੇ ਨਾਲ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਕਈਆਂ ਕੋਲ ਕਹਿੰਦੇ ਜੀ ਸਾਨੇ ਬੜਾ ਕੁਝ ਕਰਕੇ ਦੇਖ ਲਿਆ, ਬੜੇ ਤਜਰਬੇ ਕਰਕੇ ਦੇਖ ਲਏ, ਸਾਡੇ ਤੇ ਦੇਸੀ ਨੁਸਖੇ ਟੋਟਕੇ ਵੀ ਚੱਲਦੇ ਹੀ ਨਹੀਂ। ਫਿਰ ਜਿਹਨਾਂ ਤੇ ਨੁਸਖੇ ਟੋਟਕੇ ਚੱਲਦੇ ਨਹੀਂ, ਕੰਮ ਨਹੀਂ ਕਰਦੇ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਸਰ, ਉਹਨਾਂ ਵਾਸਤੇ ਦੇਖੋ, ਇਹ ਜਿਹੜੇ ਫਾਰਮੂਲੇ ਨੇ ਇਹ ਤਾਂ ਸਟਾਰਟਿੰਗ ਦੇ ਵਿੱਚ ਜਿਨ੍ਹਾਂ ਨੂੰ ਜਨਰਲ ਵੀਕਨੈਸ ਆ ਰਹੀ ਹੈ ਜਾਂ ਵਿਆਹੁਤਾ ਜ਼ਿੰਦਗੀ ਤੋਂ ਬਾਅਦ ਉਹਨਾਂ ਨੂੰ ਵੀਕਨੈਸ, ਕਮਜ਼ੋਰੀ ਮਹਿਸੂਸ ਹੁੰਦੀ ਪਈ ਹੈ, ਉਹਨਾਂ ਵਾਸਤੇ ਤਾਂ ਜੋ ਆਪਾਂ ਫਾਰਮੂਲਾ ਦੇ ਰਹੇ ਹਾਂ ਜਿਨ੍ਹਾਂ ਨੂੰ ਸਟਾਰਟਿੰਗ ਦੇ ਵਿੱਚ ਹੈ। ਪਰ ਜਿਹੜੇ ਲੋਕ ਬੜੇ ਲੰਬੇ ਟਾਈਮ ਤੋਂ ਇਸ ਸਮੱਸਿਆ ਦੇ ਨਾਲ ਜੂਝਦੇ ਪਏ ਨੇ, ਬੜੇ ਲੰਬੇ ਟਾਈਮ ਤੋਂ ਉਹਨਾਂ ਨੇ ਇੱਕ ਪੂਰੀ ਅੱਧਾ ਜ਼ਿੰਦਗੀ ਘਾਣ ਉਹਨਾਂ ਦਾ ਇਸੇ ਚੀਜ਼ ਦੇ ਵਿੱਚ ਹੋ ਗਿਆ ਕਿ ਸਰੀਰ ਕਮਜ਼ੋਰੀ ਮਹਿਸੂਸ ਕਰਦਾ ਪਿਆ, ਵੀਕਨੈਸ ਮਹਿਸੂਸ ਕਰਦਾ ਪਿਆ, ਉੱਠਣ ਨੂੰ ਦਿਲ ਨਹੀਂ ਕਰਦਾ ਪਿਆ, ਉਹਨਾਂ ਵਾਸਤੇ ਤਾਂ ਸਰ ਆਪਣਾ ਜਿਹੜਾ ਇਹ ਇਲੈਕਟ੍ਰੋ ਹੋਮਿਓਪੈਥੀ ਦਾ ਜਿਹੜਾ ਫਾਰਮੂਲਾ ਹੈ ਇਹ ਬਾ ਕਮਾਲ ਕੰਮ ਕਰੇਗਾ। ਇਹ ਉਹ ਰਾਮਬਾਣ ਜਿਹੜਾ ਇਲਾਜ ਹੋਏਗਾ ਉਹਨਾਂ ਵਾਸਤੇ ਜਿਹੜੇ ਲਗਾਤਾਰ ਬੜੇ ਲੰਬੇ ਟਾਈਮ ਤੋਂ ਇਸ ਵੀਕਨੈਸ ਦੇ ਸ਼ਿਕਾਰ ਹੋਏ ਖੜੇ ਨੇ।
ਤੇ ਫਿਰ ਡਾਕਟਰ ਸਾਹਿਬ, ਜਿਨ੍ਹਾਂ ਦੀ ਰਾਤ ਨੂੰ ਲੱਤਾਂ ਕੰਬਦੀਆਂ ਨੇ ਜੀ, ਉਹਨਾਂ ਵਾਸਤੇ ਵੀ ਇਹੀ ਕੰਮ ਕਰੇ?
ਉਹਨਾਂ ਵਾਸਤੇ ਨਹੀਂ, ਉਹਨਾਂ ਵਾਸਤੇ ਹੋਰ ਵੀ ਇੱਕ ਨਾਲ ਸਪੈਸ਼ਲ ਫਾਰਮੂਲਾ ਹੈ ਜਿਹੜਾ ਸੀਕ੍ਰੇਟ ਨਾਮ ਆਪਾਂ ਇਹਨੂੰ ਦਿੱਤਾ ਹੋਇਆ, 14143 ਇਹਦਾ ਨਾਮ ਦਿੱਤਾ ਹੋਇਆ। ਔਰ ਇਹਦੇ ਨਾਲ ਜਿਹੜੀ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਕਿ ਵਿਆਹੁਤਾ ਜ਼ਿੰਦਗੀ ਵਾਲੇ ਜਿਹੜੇ ਨਿਰਾਸ਼ ਚੱਲਦੇ ਪਏ ਨੇ, ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਬਤ ਹੋਣ ਵਾਲਾ ਇਹ ਫਾਰਮੂਲਾ, ਜੋ ਕਿ ਆਪਾਂ ਇਲੈਕਟ੍ਰੋ ਹੋਮਿਓਪੈਥੀ ਦਾ, ਜਿਹਦੇ ਵਿੱਚ 114 ਤਰ੍ਹਾਂ ਦੇ ਪਲਾਂਟਸ ਦਾ ਅਰਕ ਐਕਸਟ੍ਰੈਕਟ ਪਾਇਆ ਹੋਇਆ ਹੈ।
ਜੀ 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 ਅੱਛਾ, ਤੇ ਆਖਰ ਦੇ ਵਿੱਚ ਹੁਣ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ ਹੈ, ਕਿਸ ਤਰੀਕੇ ਨਾਲ ਬਣਨਾ ਹੈ, ਕਿਵੇਂ ਇਨਟੇਕ ਕਰਨਾ ਹੈ, ਕਿਹੜੇ ਵੇਲੇ ਇਹਦਾ ਬੈਸਟ ਰਿਜ਼ਲਟ ਮਿਲ ਸਕਦਾ ਹੈ, ਉਹ ਸਾਨੂੰ ਜ਼ਰੂਰ ਦੱਸ ਦਿਓ।
ਇਹਦੇ ਵਾਸਤੇ ਸਭ ਤੋਂ ਪਹਿਲਾਂ ਫਰੂਕੀ ਸਾਹਿਬ, ਇਹ ਦੁੱਧ ਦਾ ਗਲਾਸ ਆਪਾਂ ਲਿਆ ਹੋਇਆ ਔਰ ਸਾਰੇ ਦਰਸ਼ਕ ਸਾਡੇ ਜਿੰਨਾ ਵੇਖ ਰਹੇ ਨੇ, ਸਾਰਿਆਂ ਨੂੰ ਦੁੱਧ ਪੀਣਾ ਉਹ ਪਸੰਦ ਕਰਦੇ ਨੇ ਔਰ ਖਾਸ ਕਰਕੇ ਰਾਤ ਨੂੰ। ਔਰ ਆਪਣਾ ਜਿਹੜਾ ਇਹ ਫਾਰਮੂਲੇ ਦੀ ਖੂਬੀ ਇਹ ਹੈ, ਖਾਸੀਅਤ ਇਹ ਹੈ ਕਿ ਰਾਤ ਨੂੰ ਸੌਂਦੇ ਟਾਈਮ ਹੀ ਤੁਸੀਂ ਜਿਹੜਾ ਰਾਤ ਨੂੰ ਦੁੱਧ ਪੀਣਾ ਹੈ, ਦੁੱਧ ਉਬਾਲਣਾ ਹੈ, ਪੀਣਾ ਹੈ, ਉਹਦੇ ਵਿੱਚ ਹੀ ਇਹ ਸਾਰੀਆਂ ਜਿਹੜੇ ਫਾਰਮੂਲੇ ਦੇ ਜਿਹੜੇ ਹੈ ਨੇ, ਇਹਨੂੰ ਆਪਾਂ ਮਿਕਸ ਕਰਕੇ ਲੈ ਸਕਦੇ ਹਾਂ। ਕਰਨਾ ਕੀ ਹੈ ਕਿ ਇੱਕ ਗਲਾਸ ਦੁੱਧ ਦਾ ਲੈਣਾ ਹੈ ਔਰ ਦੁੱਧ ਨੂੰ ਆਪਾਂ ਉਬਾਲਣ ਲਈ ਰੱਖ ਦਿੱਤਾ ਔਰ ਜਿਵੇਂ ਆਪਾਂ ਉਬਾਲਦੇ ਹਾਂ ਤਾਂ ਤਿੰਨ ਇਲਾਇਚੀ ਜਿਹੜੀ ਹੈ, ਇਲਾਇਚੀ ਦੇ ਸਿਰਫ ਤਿੰਨ ਪੀਸ ਲੈਣੇ ਨੇ ਔਰ ਉਹਨਾਂ ਦੇ ਵਿੱਚੋਂ ਜਿਹੜੇ ਇਹਦੇ ਬੀਜ ਨੇ ਉਹ ਕੱਢ ਲੈਣੇ ਨੇ। ਆਪਾਂ ਇਲਾਇਚੀ ਨਹੀਂ ਇਸਤੇਮਾਲ ਕਰਨੀ ਇਹਦੇ 'ਚ। ਬੀਜ ਕੱਢ ਕੇ ਉਹ ਨਾਲ ਹੀ ਦੁੱਧ 'ਚ ਉਬਾਲਾ ਆਉਂਦੇ ਸਮੇਂ ਉਹਦੇ ਵਿੱਚ ਤਿੰਨਾਂ ਦੇ ਬੀਜ ਪਾ ਦੇਣੇ ਨੇ। ਉਸ ਤੋਂ ਬਾਅਦ ਜਿਵੇਂ ਉਬਾਲਾ ਆਏਗਾ ਤਾਂ ਉਸ ਤੋਂ ਬਾਅਦ ਉਹਨੂੰ ਉਤਾਰ ਕੇ, ਖਾਸ ਕਰਕੇ ਜਿਹੜਾ ਇੱਕ ਆਪਾਂ ਦੇਸੀ ਘਿਓ ਲਿਆ ਹੋਇਆ, ਦੇਸੀ ਘਿਓ, ਇੱਕ ਚਮਚ ਦੇਸੀ ਘਿਓ ਤੇ ਇੱਕ ਚਮਚ ਜਿਹੜਾ ਹੈ ਉਹ ਖਸਖਾਸ ਜਿਹੜੀ ਹੈ, ਇਹਨੂੰ ਰੋਸਟ ਕਰ ਲੈਣਾ, ਇਹਨੂੰ ਭੁੰਨ ਲੈਣਾ, ਘੀ ਦੇ ਵਿੱਚ ਭੁੰਨ ਲੈਣਾ।
ਭੁੰਨ ਲੈਣਾ।
ਔਰ ਇਹ ਭੁੰਨਿਆ ਹੋਇਆ ਘੀ ਦੇ ਵਿੱਚ ਜਿਹੜਾ ਇੱਕ ਚਮਚ ਹੈ, ਇਹ ਵੀ ਤੁਸੀਂ ਇਸ ਦੁੱਧ ਦੇ ਵਿੱਚ ਐਡ ਕਰ ਦੇਣਾ ਇਹਨੂੰ ਉਤਾਰਨ ਤੋਂ ਬਾਅਦ। ਔਰ ਨਾਲ ਦੀ ਨਾਲ ਉਤਾਰਨ ਤੋਂ ਬਾਅਦ ਇੱਕ ਚਮਚ ਜਿਹੜਾ ਇਸਬਗੋਲ ਦਾ ਜਿਹੜਾ ਹੈ, ਇਹਨੂੰ ਤੁਸੀਂ ਵਿੱਚ ਐਡ ਕਰ ਦੇਣਾ ਹੈ ਔਰ ਟੇਸਟ ਅਨੁਸਾਰ ਇਹਦੇ 'ਚ ਮਿਸ਼ਰੀ ਪਾਣੀ ਹੈ ਜੀ। ਮੈਂ ਮਿਸ਼ਰੀ ਇਸ ਕਰਕੇ ਕਿਹਾ ਹੈ ਕਿਉਂਕਿ ਇਹਦੇ ਵਿੱਚ ਖੰਡ ਇਸਤੇਮਾਲ ਨਹੀਂ ਕਰਨੀ, ਨਾ ਗੁੜ ਇਸਤੇਮਾਲ ਕਰਨਾ, ਨਾ ਸ਼ੱਕਰ ਇਸਤੇਮਾਲ ਕਰਨਾ, ਸਿਰਫ ਧਾਗੇ ਵਾਲੀ ਮਿਸ਼ਰੀ ਇਸਤੇਮਾਲ ਕਰਾਂਗੇ। ਔਰ ਜਿਵੇਂ ਇਹਨੂੰ ਆਪਾਂ ਫਿਰ ਬਣਾ ਕੇ ਇਹਨੂੰ ਲੈਣਾ ਸਟਾਰਟ ਕਰਾਂਗੇ ਤਾਂ ਫਰੂਕੀ ਸਾਹਿਬ, ਪਹਿਲੇ 3 ਦਿਨਾਂ ਦੇ ਵਿੱਚ ਇਹ ਫਾਰਮੂਲਾ ਆਪਣਾ ਕਮਾਲ ਵਿਖਾਏਗਾ। ਜਿੰਨੀ ਭੈਣਾਂ ਨੂੰ ਇਹ, ਕਿਉਂਕਿ ਜ਼ਰੂਰੀ ਨਹੀਂ ਕਿ ਜੈਂਟਸ ਵਾਸਤੇ ਹੈ, ਲੇਡੀਜ਼ ਵੀ ਇਹਨੂੰ ਇਸਤੇਮਾਲ ਕਰ ਸਕਦੀ ਹੈ। ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਲੇਡੀਜ਼ ਨੂੰ ਕਿਚਨ ਦੇ ਵਿੱਚ ਜਾਂਦਿਆਂ ਸਾਰ ਲੱਤਾਂ ਦੇ ਵਿੱਚ ਦਰਦ, ਮੋਢਿਆਂ 'ਚ ਦਰਦ, ਪੂਰੀ ਬਾਡੀ ਸਟਿਫਨੈਸ ਦੇ ਵਿੱਚ ਆ ਗਈ ਹੈ, ਪਹਿਲੇ 3 ਦਿਨਾਂ ਦੇ ਵਿੱਚ ਭੈਣਾਂ ਦੇ ਉੱਪਰ ਵੀ ਇਹ ਬਹੁਤ ਵਧੀਆ ਫਾਰਮੂਲਾ ਕੰਮ ਕਰੇਗਾ। ਔਰ ਦੂਸਰੇ ਨੰਬਰ ਤੇ ਸਾਡੇ ਵੀਰ ਜਿਹੜੇ ਵੀਕਨੈਸ, ਕਮਜ਼ੋਰੀ ਦੇ ਵਿੱਚ ਚੱਲਦੇ ਪਏ ਨੇ, ਉਹਨਾਂ ਤੇ ਵੀ ਇਹ ਪਹਿਲੇ 3 ਦਿਨਾਂ ਦੇ ਵਿੱਚ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦੇਗਾ।
ਜੀ ਜੀ, ਡਾਕਟਰ ਸਾਹਿਬ, ਚਲੋ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਬਣਾ ਕੇ ਵੀ ਦਿਖਾ ਦਿੰਦੇ ਹਾਂ। ਜਿਸ ਤਰੀਕੇ ਨਾਲ ਦੇਖੋ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਜਿਹੜੀ ਇਹ ਖਸਖਸ ਹੈਗੀ ਹੈ, ਭੁੰਨ ਰਹੇ ਨੇ ਘੀ ਦੇ ਵਿੱਚ। ਖਸਖਸ ਪਾਉਣ ਤੋਂ ਬਾਅਦ ਡਾਕਟਰ ਸਾਹਿਬ ਨੇ ਇਹਨੂੰ ਹੇਠਾਂ ਉਤਾਰ ਲਿਆ ਹੈ ਔਰ ਹੁਣ ਜਿਹੜਾ ਦੁੱਧ ਹੈਗਾ ਉਹ ਗਰਮ ਕੀਤਾ ਜਾ ਰਿਹਾ ਹੈ। ਦੁੱਧ ਦੇ ਵਿੱਚ ਜਿਵੇਂ ਦੁੱਧ ਦਾ ਤੁਸੀਂ ਦੇਖ ਸਕਦੇ ਹੋ ਕਿ ਉਬਾਲ ਆ ਗਿਆ। ਉਬਾਲ ਆਉਣ ਤੋਂ ਬਾਅਦ ਡਾਕਟਰ ਸਾਹਿਬ ਨੇ ਇਲਾਇਚੀ ਦੇ ਬੀਜ ਕੱਢੇ ਤਿੰਨ ਇਲਾਇਚੀਆਂ ਦੇ ਤੇ ਇਸ ਦੁੱਧ ਦੇ ਵਿੱਚ ਪਾ ਦਿੱਤੇ। ਇਸ ਤੋਂ ਬਾਅਦ ਇਹ ਦੁੱਧ ਹੈਗਾ ਜਿਹੜਾ ਲਗਭਗ ਲਗਭਗ 50% ਤਿਆਰ ਹੋ ਗਿਆ। ਔਰ ਫਿਰ ਜਦੋਂ ਇਹਨੂੰ ਹੇਠਾਂ ਉਤਾਰ ਲਿਆ, ਹੇਠਾਂ ਉਤਾਰਨ ਤੋਂ ਬਾਅਦ ਡਾਕਟਰ ਸਾਹਿਬ ਨੇ ਇਹਦੇ ਵਿੱਚ ਜਿਹੜਾ ਇਸਬਗੋਲ ਦਾ ਬਰਾਦਾ ਉਹ ਐਡ ਕਰ ਦਿੱਤਾ ਹੈ ਤੇ ਨਾਲ ਟੇਸਟ ਮੁਤਾਬਕ ਜਿਹੜੀ ਅਸੀਂ ਕਹਿ ਲਈਏ ਕਿ ਮਿਸ਼ਰੀ ਪਾ ਦਿੱਤੀ ਹੈ। ਤੇ ਇਸ ਤੋਂ ਬਾਅਦ ਜਿਹੜਾ ਇਹ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੋ ਕੇ ਸਾਡੇ ਕੁਝ ਇਸ ਤਰ੍ਹਾਂ ਦਾ ਸਾਡੇ ਸਾਹਮਣੇ ਇਹ ਆ ਜਾਂਦਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਨੁਸਖਾ ਫਾਰਮੂਲਾ ਬਿਲਕੁਲ ਤਿਆਰ ਬਰ ਤਿਆਰ ਹੈ। ਸੰਤ ਇਸਬਗੋਲ ਦਾ ਜਿਹੜਾ ਬਰਾਦਾ ਹੈ ਉਹ ਇਹਦੇ ਵਿੱਚ ਇਸਤੇਮਾਲ ਕੀਤਾ ਹੈ, ਦੇਸੀ ਘੀ ਇਸਤੇਮਾਲ ਹੋਇਆ ਹੈ, ਇਲਾਇਚੀਆਂ ਇਸਤੇਮਾਲ ਹੋਈਆਂ ਨੇ ਔਰ ਖਸਖਸ ਦਾ ਜਿਹੜਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ। ਅੱਛਾ ਡਾਕਟਰ ਸਾਹਿਬ, ਫ੍ਰੈਗਨੈਂਸ ਬੜੀ ਵਧੀਆ ਆਉਣ ਲੱਗ ਗਈ ਦੁੱਧ ਚੋਂ।
ਬਹੁਤ ਬਹੁਤ ਵਧੀਆ ਜੀ। ਇਹ ਪੀਣ ਦੇ ਵਿੱਚ ਵੀ ਇੰਨਾ ਟੇਸਟੀ ਹੈ ਔਰ ਫ੍ਰੈਗਰੈਂਸ ਵੀ ਬਹੁਤ ਟੇਸਟੀ ਹੈ ਜੀ।
ਠੀਕ ਹੈ, ਤੇ ਹੁਣ ਸਾਨੂੰ ਇਹ ਦੱਸ ਦਿਓ ਵੀ ਕਿਸ ਵੇਲੇ ਜਿਹੜਾ ਇਹ ਦੁੱਧ ਹੈਗਾ ਇਨਟੇਕ ਕਰਨਾ ਹੈ ਬੈਸਟ ਰਿਜ਼ਲਟ ਲੈਣ ਵਾਸਤੇ?
ਬੈਸਟ ਰਿਜ਼ਲਟ ਲੈਣ ਵਾਸਤੇ ਫਰੂਕੀ ਸਾਹਿਬ, ਇਹਨੂੰ ਰਾਤ ਦੇ ਟਾਈਮ ਆਪਾਂ ਸੌਂਦੇ ਟਾਈਮ ਇਹਨੂੰ ਯੂਜ਼ ਕਰ ਸਕਦੇ ਹਾਂ। ਜਿਹੜੇ ਵੀਰ ਦਿਨੇ ਵੀ ਲੈਣਾ ਚਾਹੁੰਦੇ, ਉਹ ਦਿਨੇ ਵੀ ਲੈ ਸਕਦੇ ਆ। ਖਾਸ ਕਰਕੇ ਇਹਨੂੰ ਰਾਤ ਨੂੰ ਯੂਜ਼ ਕਰਦੇ ਹੋ ਤਾਂ ਬਹੁਤ ਹੀ ਤੁਹਾਡੇ ਲਈ ਲਾਹੇਵੰਦ ਸਾਬਿਤ ਹੁੰਦਾ ਹੈ ਜੀ।
ਅੱਛਾ ਡਾਕਟਰ ਸਾਹਿਬ, ਜੇਕਰ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਦਿੱਕਤ ਪਰੇਸ਼ਾਨੀ ਕਿਸੇ ਨੂੰ ਹੈ, ਜਨਰਲ ਵੀਕਨੈਸ ਹੈ ਜਾਂ ਵਿਆਹੁਤਾ ਲਾਈਫ ਦੇ ਵਿੱਚ ਪ੍ਰੋਬਲਮਸ ਉਹਨਾਂ ਨੂੰ ਆ ਜਾਂਦੀਆਂ ਨੇ, ਪਟੜੀ ਤੋਂ ਲੱਥੀ ਪਈ ਹੈ ਜਿਹੜੀ ਗ੍ਰਸਤੀ ਵਾਲੀ ਜਿਹੜੀ ਅਸੀਂ ਕਹਿ ਲਈਏ ਕਿ ਰੇਲ ਹੈਗੀ ਹੈ, ਟ੍ਰੇਨ ਹੈਗੀ ਹੈ, ਗੱਡੀ ਹੈਗੀ ਹੈ, ਤੇ ਫਿਰ ਤੁਹਾਨੂੰ ਕਿਵੇਂ ਮਿਲ ਸਕਦੇ ਨੇ? ਤੁਹਾਡੇ ਨਾਲ ਕਿਵੇਂ ਡਿਸਕਸ ਕਰਕੇ ਕੋਈ ਆਪਣਾ ਨਿਵਾਰਨ ਕਿਸੇ ਨੇ ਕਰਵਾਉਣਾ ਹੈ?
ਸਰ, ਇਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਕਾਉਂਸਲਿੰਗ ਹੈ। ਤੁਸੀਂ ਆਪਣੀ ਜਿਹੜੀ ਪ੍ਰੋਪਰ ਤਰੀਕੇ ਨਾਲ ਕਾਉਂਸਲਿੰਗ ਲਓ। ਆਪਾਂ ਨਿਊ ਅੰਮ੍ਰਿਤਸਰ ਦੇ ਵਿੱਚ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ, ਅੰਮ੍ਰਿਤਸਰ ਦੇ ਵਿੱਚ ਬੀ ਬਲਾਕ ਹਾਊਸ ਨੰਬਰ 9, ਇੱਥੇ ਆਣ ਕੇ ਵੀ ਤੁਸੀਂ ਜਿਹੜੀ ਪ੍ਰੋਪਰ ਕਾਉਂਸਲਿੰਗ ਲਓ। ਕਾਉਂਸਲਿੰਗ ਲੈਣ ਤੋਂ ਬਾਅਦ ਆਪਾਂ ਇਹ ਪ੍ਰੋਪਰਲੀ ਜਿਹੜਾ ਫਾਰਮੂਲਾ ਸ਼ੁਰੂ ਕਰਦੇ ਹਾਂ ਤਾਂ ਵਿਦ ਇਨ 15 ਟੂ 13 ਡੇਜ਼, ਇਹ 15 ਤੋਂ 1 ਮਹੀਨੇ ਦਾ ਜਿਹੜਾ ਟਾਈਮ ਹੈ ਉਹ ਸਾਨੂੰ ਚਾਹੀਦਾ ਹੈ। ਇੰਨੇ ਟਾਈਮ ਦੇ ਵਿੱਚ ਹੀ ਤੁਹਾਡੀ ਬੋਡੀ ਦੇ ਵਿੱਚ ਜਿੰਨੀ ਵੀ ਜਨਰਲ ਵੀਕਨੈਸ ਹੈ, ਜਿੰਨੀ ਵੀ ਜਿਹੜੀ ਵਿਆਹਤਾ ਜ਼ਿੰਦਗੀ ਤੋਂ ਬਾਅਦ ਵਾਲੀ ਨਿਰਾਸ਼ਾ ਹੈ, ਉਹ ਸਾਰੀ ਦੀ ਸਾਰੀ ਦੂਰ ਹੋ ਜਾਏਗੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਸਾਡੇ ਕੋਲ ਇੱਕ ਸ਼ਖਸ ਹੈ ਬੈਠੇ ਨੇ ਡਾਕਟਰ ਸਾਹਿਬ ਕੋਲੋਂ ਜਿਨ੍ਹਾਂ ਦਾ ਟ੍ਰੀਟਮੈਂਟ ਇਲਾਜ ਚੱਲਦਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ ਤੇ ਹੁਣ ਕਿੰਨਾ ਕੁ ਉਹਨਾਂ ਨੂੰ ਜਿਹੜਾ ਇਸ ਚੀਜ਼ ਦਾ ਫਰਕ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਤਰਨ ਤਾਰਨ ਤੋਂ ਹੈ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਥਕਾਵਟ ਬਹੁਤ ਰਹਿੰਦੀ ਹੈ, ਬਹੁਤ ਲੱਤਾਂ ਬਹੁਤ ਦਰਦ ਕਰਦੀਆਂ, ਮਾਸਪੇਸ਼ੀਆਂ ਜਿਹੜੀਆਂ ਜਿਵੇਂ ਅਕੜ ਜਾਂਦੀਆਂ ਨਾ, ਇਸ ਤਰ੍ਹਾਂ ਹੋ ਰਿਹਾ।
ਅੱਛਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਮੈਂ ਬਾਹਰ ਕੰਪਨੀ 'ਚ ਕਰਦਾ ਕੰਮ ਜੀ।
ਅੱਛਾ।
ਉੱਥੇ ਜਦੋਂ 10-12 ਘੰਟੇ ਡਿਊਟੀ ਆ ਤੇ ਉਹਦੇ ਵਿੱਚ 4-5 ਘੰਟੇ ਤੋਂ ਬਾਅਦ ਪੂਰੀ ਥਕਾਵਟ ਹੋ ਜਾਂਦੀ।
ਅੱਛਾ।
ਤੇ ਇੰਝ ਲੱਗਦਾ ਹੈਗਾ ਕਿ ਜਿਵੇਂ ਨਸਾਂ ਬਲਾਕ ਹੋ ਗਈਆਂ ਲੱਤਾਂ ਦੀਆਂ।
ਠੀਕ ਹੈ।
ਨਾ ਨੀਚੇ ਬੈਠਿਆ ਜਾਂਦਾ ਸੀ, ਨਾ ਤੁਰਿਆ ਜਾਂਦਾ ਚੰਗੀ ਤਰ੍ਹਾਂ। ਹਾਂਜੀ।
ਤੇ ਫਿਰ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਮੈਨੂੰ ਪ੍ਰੋਬਲਮ ਤਾਂ 4-5 ਸਾਲ ਤੋਂ ਹੈ।
ਅੱਛਾ, ਤੇ ਦਿਖਾਇਆ ਕਰੇ ਨਹੀਂ ਕਿਸੇ ਨੂੰ?
ਨਹੀਂ, ਦਵਾਈ ਬਹੁਤ ਖਾਧੀ ਹੈ ਜੀ। ਕਦੀ ਐਲੋਪੈਥੀ ਖਾ ਲਈ, ਹੋਮਿਓਪੈਥੀ, ਇਸ ਤਰ੍ਹਾਂ ਖਾਧੀਆਂ ਦਵਾਈਆਂ ਜਿੰਨੇ ਉਹਨਾਂ ਨਾਲ ਥੋੜ੍ਹਾ ਬਹੁਤ ਰਿਲੀਫ ਮਿਲਦੀ।
ਠੀਕ ਹੈ।
ਉਦੋਂ ਬਾਅਦ 'ਚ ਕੋਈ ਪਰਮਾਨੈਂਟ ਇਲਾਜ ਨਹੀਂ।
ਠੀਕ ਹੈ। ਤੇ ਫਿਰ ਜਦੋਂ ਤੁਸੀਂ ਡਾਕਟਰ ਰਾਏ ਸਾਹਿਬ ਕੋਲ ਆਏ, ਕੀ ਤੁਹਾਡੇ ਤੇ ਮਤਲਬ ਅਸਰ ਹੋਇਆ? ਕੀ ਪ੍ਰੋਬਲਮ ਤੁਹਾਡੀ ਸੌਰਟ ਆਊਟ ਹੋਈ ਜਾਂ ਨਹੀਂ ਹੋਈ?
ਹਾਂਜੀ।
ਕੀ ਫਰਕ ਪਿਆ?
ਮੈਨੂੰ ਮਤਲਬ ਜਿਹੜਾ ਆਕੜਾਪਨ ਸੀ ਨਾ ਮੇਰੀਆਂ ਲੱਤਾਂ ਦਾ, ਉਹ ਪੂਰਾ ਮਤਲਬ ਮਹਿਸੂਸ ਹੋਣ ਲੱਗ ਪਿਆ।
ਠੀਕ ਹੈ। ਥਕਾਵਟ ਸੀ?
ਥਕਾਵਟ ਵੀ।
ਤੁਹਾਨੂੰ ਆਹ ਦੁੱਧ ਦੱਸਿਆ ਸੀ ਡਾਕਟਰ ਸਾਹਿਬ ਨੇ?
ਹਾਂਜੀ।
ਅੱਛਾ, ਦੁੱਧ ਵਾਲਾ ਨੁਸਖਾ ਸੀ?
ਦੁੱਧ ਵਾਲਾ ਨੁਸਖਾ ਵੀ ਹੈ ਤੇ ਬੂੰਦਾਂ ਵਾਲੀ ਦਵਾਈ ਵੀ ਇਹਨਾਂ ਦੀ ਜਿਹੜੀ ਹੈ ਨਾ, ਉਹ ਮਤਲਬ ਪੀਂਦਾ ਰਿਹਾ ਮੈਂ ਇਹਨਾਂ ਕੋਲੋਂ।
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਜੀ ਤੁਹਾਡੀ ਥਕਾਵਟ ਨੂੰ, ਤੁਹਾਡੇ ਜਿਹੜੇ ਲੱਤਾਂ ਬਾਹਾਂ ਆਕੜਦੀਆਂ ਸੀ ਲੱਤਾਂ ਤੁਹਾਡੀਆਂ?
15 ਦਿਨ ਤੋਂ ਬਾਅਦ 'ਚ ਮੈਨੂੰ ਮਹਿਸੂਸ ਹੋਣਾ। ਹਾਂਜੀ।
ਮਹਿਸੂਸ ਹੋਣਾ ਲੱਗਾ।
ਹਾਂਜੀ।
ਜੀ ਜੀ। ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਮੈਂ ਤਾਂ ਇਹੋ ਕਹਾਂਗਾ ਕਿ ਨਵੀਂ ਜੋ ਇਹਨਾਂ ਦਾ ਫਾਰਮੂਲਾ ਵਾ ਇਲੈਕਟ੍ਰੋ ਹੋਮਿਓਪੈਥੀ ਦਾ, ਨਾਲ ਇਹਨਾਂ ਦਾ ਦੇਸੀ ਫਾਰਮੂਲਾ ਵਾ, ਉਹ ਦਵਾਈ ਲੈਣ ਤੇ ਆਪਣਾ ਇਲਾਜ ਜਿਹੜਾ ਉਹ ਕਰਵਾਉਣ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਉਹ ਸ਼ਖਸ ਜਿਨ੍ਹਾਂ ਨੂੰ ਥਕਾਵਟ ਰਹਿੰਦੀ ਸੀ, ਜਿਨ੍ਹਾਂ ਦੀਆਂ ਲੱਤਾਂ ਆਕੜੀ ਰਹਿੰਦੇ ਸੀ। ਤਰਨ ਤਾਰਨ ਤੋਂ ਇਹ ਭਾਈ ਸਾਹਿਬ ਨੇ ਔਰ ਕੰਪਨੀ ਦੇ ਵਿੱਚ ਜੌਬ ਕਰਦੇ ਸੀ। 10-12 ਘੰਟੇ, 15 ਘੰਟੇ ਕਹਿੰਦੇ ਵੀ ਸਾਨੂੰ ਬਹੁਤ ਜ਼ਿਆਦਾ ਸਖਤ ਡਿਊਟੀ ਸੀ ਤੇ ਉਸ ਤੋਂ ਬਾਅਦ ਮੈਨੂੰ ਆ ਕੇ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਸੀ। ਪਰ ਡਾਕਟਰ ਸਾਹਿਬ ਦੇ ਜਿਹੜੀਆਂ ਬੂੰਦਾਂ ਵਾਲੀ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਉਹਨਾਂ ਨਾਲ ਇਹਨਾਂ ਨੂੰ ਕਾਫੀ ਜਿਹੜਾ ਉਹ ਰਿਲੀਫ ਮਿਲਿਆ। ਸੋ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਜਿਹੜਾ ਨੰਬਰ ਅਸੀਂ ਵੀਡੀਓ ਦੇ ਉੱਤੇ ਦਿੱਤਾ ਹੈ। ਉਸ ਵੀਡੀਓ ਦੇ ਉੱਤੇ ਜਿਹੜਾ ਨੰਬਰ ਦਿੱਤਾ ਗਿਆ ਤੁਹਾਨੂੰ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਰਾਏ ਸਾਹਿਬ ਦੀ ਟੀਮ ਨਾਲ ਰਾਬਤਾ ਕਰਨਾ ਹੈ ਔਰ ਉਸ ਤੋਂ ਬਾਅਦ ਆਪਣੀ ਗੱਲ ਹੈਗੀ ਉਹ ਟੀਮ ਤੱਕ ਰੱਖਣੀ ਹੈ ਤੇ ਆਪਣੀ ਸਮੱਸਿਆ ਰੱਖਣੀ ਹੈ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਨਿਊ ਅੰਮ੍ਰਿਤਸਰ ਦੇ ਵਿੱਚ ਨੇ ਡਾਕਟਰ ਗੁਰਿੰਦਰ ਸਿੰਘ ਰਾਏ ਸਾਹਿਬ ਮਿਲਦੇ ਨੇ। ਔਰ ਮੇਰੀ ਸੁਜੈਸ਼ਨ, ਮੇਰੀ ਸਲਾਹ, ਮੇਰੀ ਮਸ਼ਵਰਾ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਵੀਡੀਓ ਦੇ ਵਿੱਚ ਜਿਹੜਾ ਨੁਸਖਾ, ਫਾਰਮੂਲਾ ਤੁਹਾਨੂੰ ਦਿਖਾਇਆ ਗਿਆ, ਉਸ ਨੁਸਖੇ ਨੂੰ, ਉਸ ਫਾਰਮੂਲੇ ਨੂੰ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਜਾਂ ਸੰਬੰਧਿਤ ਡਾਕਟਰ ਦੀ ਸਲਾਹ ਨਾਲ ਹੀ ਯੂਜ਼ ਕੀਤਾ ਜਾਵੇ। ਧੰਨਵਾਦ।